ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਨਾਲ ਦੀ ਨਾਲ ਬਖਸ਼ੇ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਪੰਜਾਬ ਦੇ ਵਿੱਚ ਜਿਹੜਾ ਮੌਸਮ ਹੈ ਜੀ, ਕਿ ਉਹਨੂੰ ਸੁਹਾਵਣਾ ਵੀ ਕਹਿ ਸਕਦੇ ਹਾਂ, ਬੇਮਿਜਾਜ਼ ਵੀ ਕਹਿ ਸਕਦੇ ਹਾਂ, ਵੀ ਤੂਫਾਨ ਐਸਾ ਆਉਂਦਾ, ਜਿਹੜੀ ਸਪੀਡ ਨਾਲ ਉੱਧਰ ਤੇ ਹਵਾ ਆਉਂਦੀ ਆ, ਅੱਧੇ ਪੌਣੇ ਘੰਟੇ ਬਾਅਦ ਉਹੀ ਸਪੀਡ ਨਾਲ ਫੇਰ ਇੱਧਰ ਨੂੰ ਵਾਪਸ ਆਉਂਦਾ। ਇੰਨੀ ਤੇਜ਼ ਹਵਾ ਚੱਲਦੀ ਹੈ ਵੀ ਇੱਕ ਵਾਰ ਤਾਂ ਐਂ ਡਰ ਲੱਗਦਾ ਵੀ ਪਤਾ ਨਹੀਂ ਕਿਆ ਬਣ ਜਾਣਾ, ਕਿਆ ਨਹੀਂ। ਤੇ ਅੱਜ ਹੈਗਾ ਜੀ ਇਤਵਾਰ। ਇਤਵਾਰ ਹੈਗਾ ਤਾਂ ਹੁਣ ਫਰੀ ਦੇ ਜ਼ਿਮੀਂਦਾਰ ਸਾਰੇ ਫਰੀ ਨਾਲ ਦੀ ਇਸ ਟਾਈਮ ਵੀ ਪਨੀਰੀਆਂ ਪਨੂਰੀਆਂ ਤਕਰੀਬਨ ਤਕਰੀਬਨ ਸਾਰਿਆਂ ਨੇ ਬੀਜ ਲਈਆਂ। ਤੇ ਸਾਡੇ ਤਾਂ ਬਲੈਕ ਆਊਟ ਵਾਲਾ ਸਿਸਟਮ ਹੋਇਆ ਵਾ ਜੀ, ਜਦ ਸਾਡੇ ਉਰੇ ਹਨੇਰੀ ਆ ਜਾਂਦੀ ਹੈ ਜੀ, ਤਾਂ ਫਿਰ ਰਾਤ ਨੂੰ ਲਾਈਟ ਬੱਤੀ ਗੁੱਲ, ਬੱਤੀ ਗੁੱਲ ਹੋ ਜਾਂਦੀ ਹੈ। ਫਿਰ ਇਨਵਰਟਰ ਵੀ ਵਿਚਾਰਾ ਚੀਕਾਂ ਜਿਹੀਆਂ ਮਾਰਨ ਲੱਗ ਜਾਂਦਾ 2-3 ਘੰਟੇ ਚੱਲ ਕੇ, ਕਿਉਂਕਿ ਪੱਖੇ ਵੀ ਦੋ ਤਿੰਨ ਚੱਲਦੇ ਸਾਡੇ ਉਹਦੇ ਕਰਕੇ। ਪਤਾ ਨਹੀਂ ਉਹਦਾ ਵੀ ਤੇਲ ਪਾਣੀ ਚੈੱਕ ਕਰਨ ਵਾਲਾ ਹੋਇਆ ਵਾ ਇਨਵਰਟਰ ਦਾ, ਉਹ ਲੈ ਕੇ ਆਉਣਾ ਪੈਣਾ ਪਾਣੀ ਉਹਦੇ ਵਾਸਤੇ ਵੀ ਸਪੈਸ਼ਲ ਹੁੰਦਾ, ਜਿਹੜਾ ਬੈਟਰੀ 'ਚ ਪਾਣੀ ਪੈਂਦਾ ਨਾ, ਉਹ ਸਪੈਸ਼ਲ ਹੀ ਹੁੰਦਾ ਉਹ ਪਾਣੀ, ਉਹ ਵੀ ਦੇਖਣਾ ਪ੍ਰੋਸੈਸ। ਤੇ ਉਸ ਤੋਂ ਬਾਅਦ ਰਾਤ ਦਾ ਜੀ ਤੂਫਾਨ ਦਾ ਤਾਂ ਹੁਣ ਕਿਆ ਸੁਣਾਈਏ ਹਾਲ ਵੀ ਉਹ ਹਾਲਾਤ ਕਰੇ ਉਹਨੇ ਤੂਫਾਨ ਨੇ, ਪੁੱਛੋ ਕੁਛ ਨਾ, ਸਾਰਾ ਕੁਛ ਤਹਿਸ ਨਹਿਸ ਕਰਕੇ ਰੱਖਤਾ, ਬੂਟੇ ਤੋੜ, ਬੁਰਾ ਹਾਲ, ਲਾਈਟਾਂ ਲੂਟਾਂ ਗੁੱਲ। ਘਰ ਵਾਲੀ ਲਾਈਟ ਤਾਂ ਗਈ ਆ, ਮੋਟਰ ਵਾਲੀ ਲਾਈਟ ਨਹੀਂ ਹੈ ਜੀ। ਜਿੱਦਣ ਦੀ ਪਨੀਰੀ ਬੀਜੀ ਆ, ਜਨਰੇਟਰ ਨਾਲ ਹੀ ਪਾਣੀ ਲਾ ਰਹੇ ਆ ਉਹਨੂੰ। ਪਰ ਇਹ ਵੀ ਇੱਕ ਪੰਗਾ ਵੀ ਜਨਰੇਟਰ ਮੰਗ ਕੇ ਲਿਆਉਣਾ ਪੈਂਦਾ ਕਿਸੇ ਦਾ, ਆਪਣਾ ਘਰ ਦਾ ਹੋਵੇ ਬੰਦਾ ਤਾਂ ਸਾਰ ਸੂਰ ਲੈਂਦਾ, ਪਰ ਜਾਂ ਕਿਸੇ ਦਾ ਮੰਗਣਾ ਪੈਂਦਾ ਫਿਰ ਸਾਲੀ ਦਿੱਕਤ ਹੁੰਦੀ ਹੈ। ਚਲੋ ਕੋਈ ਨਹੀਂ, ਸਰਦਾ, ਗੱਲ ਤਾਂ ਇੱਥੇ ਹੈ। ਬਾਕੀ ਹੁਣ ਤਿਆਰ ਹੋਇਆ ਜੀ, ਸਾਰੀ ਫੈਮਿਲੀ ਮੈਂਬਰ ਤਿਆਰ ਹੋ ਕੇ ਕਹਿੰਦੇ ਜੀ ਐਤਵਾਰ ਆ, ਵੀ ਅੱਜ ਕਿਤੇ ਜਾਣਾ ਬਣਦਾ, ਵੀ ਛੁੱਟੀ ਹੈ, ਵੀ ਕਰਨ ਨੂੰ ਵੀ ਛੁੱਟੀ ਹੈ, ਉੱਧਰ ਰੀਤ ਨੂੰ ਵੀ ਛੁੱਟੀ ਹੈ, ਨਹੀਂ ਪੇਪਰਾਂ ਦੇ ਵਿੱਚ, ਪੜ੍ਹਾਈ ਦੇ ਵਿੱਚ ਵਿਅਸਤ ਆ, ਵੀ ਸਾਨੂੰ ਕਿਤੇ ਘੁਮਾ ਲਿਆਓ। ਮੈਂ ਵੀ ਹੁਣ ਘੁਮਾ ਤਾਂ ਲਿਆਉਂਦੇ ਆ, ਪਰ ਬਾਈ ਵੀ ਗਿਆ ਵਾ, ਘਰ ਮਗਰ ਕੋਈ ਹੈ ਨਹੀਂ। ਕਹਿੰਦੇ ਘਰ ਹੈ ਕਿਆ ਤੁਹਾਡੇ, ਐਂ ਕਹਿੰਦੇ ਮੈਨੂੰ, ਜਿਹੜਾ ਤੁਸੀਂ ਇੰਨਾ ਸੋਚਦੇ ਘਰ ਤੇ ਬਾਹਰ ਜਾਣ ਲੱਗੇ। ਚਲੋ ਕੋਈ ਨਹੀਂ, ਮਹਾਰਾਜ ਕਰੂ ਕਿਰਪਾ, ਕਿਰਪਾ ਹੈਗੀ ਵੀ ਹੈ। ਤੇ ਹੁਣ ਤੁਹਾਨੂੰ ਮੈਂ ਅੰਦਰ ਜਾ ਕੇ ਮਿਲਾਉਂਦਾ ਜੀ। ਵੈਸੇ ਦੱਖਣ ਬਹੁਤ ਤੇਜ਼ ਚੱਲ ਰਿਹਾ ਫੇਰ ਹੁਣ, ਕਦ ਬੱਦਲ ਆ ਜਾਣਾ, ਕਦ ਮੀਂਹ ਆ ਜਾਣਾ, ਕੋਈ ਭਰੋਸਾ ਨਹੀਂ ਹੈਗਾ। ਤੇ ਚਲੋ ਹੁਣ ਮੈਂ ਅੰਦਰ ਜਾ ਕੇ ਤੁਹਾਨੂੰ ਮਿਲਾਉਂਦਾ ਜੀ ਉਹਨਾਂ ਨਾਲ। ਆਹ ਸਾਡੀ ਪੁਲਿਸ ਬਣੀ ਵੀ ਆ ਜੀ ਅੱਜ ਰੀਤ, ਆਏ ਨੇ ਆ ਜੇਲ੍ਹ ਵਾਲਾ ਦਰਵਾਜ਼ਾ ਬਣਾਇਆ ਵਾ ਜੀ ਇਹ। ਇਹਨੂੰ ਜਦੇ ਬੰਦ ਕਰ ਦਿੰਦੀ ਆ, ਜਦੇ ਖੋਲ੍ਹ ਦਿੰਦੀ ਆ ਇਹ। ਬਾਈ ਕੁਛ ਚੱਲਦਾ ਅੱਜ ਸਵੇਰ ਦਾ। ਹਾਂਜੀ।
ਹਾਂ, ਇਹਨੇ ਖੋਲਣਾ ਜੀ, ਪਿੱਛੇ ਹੋ ਜਾਓ ਸਾਰੇ। ਹੁਣ ਪਤਾ ਨਹੀਂ ਕਿਆ ਕਰੂਗੀ, ਅੰਦਰ ਦਿਖਦਾ ਹੈ ਨਹੀਂ ਕੁਛ। ਮਾਂ ਦੇ ਕਹਿਣੇ ਤੇ ਜੀ ਇਹਨਾਂ ਨੂੰ ਕੱਪੜਿਆਂ ਨੂੰ, ਤੇ ਇੱਧਰ ਸੰਦੀਪ ਕੌਰ ਕੱਪੜੇ ਲੱਗ ਗਈ ਤਾਂ ਕਿਉਂ ਮੌਸਮ ਆਇਆ ਹਨੇਰੀਆਂ ਨੂਰੀਆਂ ਜਿਹਾ ਪਤਾ ਲੱਗਦਾ ਨਹੀਂ ਹੈਗਾ ਕਿਹੜੇ ਟਾਈਮ ਆ ਜਾਂਦੀ, ਕਿਹੜੇ ਟਾਈਮ ਚੱਲ ਜਾਂਦੀ। ਹੈਂ,
ਗਿੱਲੀਆਂ ਪਈਆਂ ਟੀ-ਸ਼ਰਟਾਂ ਤੁਹਾਡੀਆਂ।
ਕੋਈ ਨਹੀਂ ਫਿਰ ਕਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਵਾ ਦਾ ਤਾਂ ਸੀ ਸੱਚੀ ਨਹੀਂ ਪਤਾ ਲੱਗਦਾ ਕਾਦ ਆ ਜਾਂਦੀ ਆ, ਕਾਦ ਹੋ ਜਾਂਦੀ ਆ, ਲਾਈਟ ਨਾਲ ਹੀ ਚਲੇ ਜਾਂਦੀ ਆ।
ਰਾਤ ਜਿਹੜੇ ਏਸੀ ਵਾਲੇ ਸ਼ੀਸ਼ੇ ਆ ਜੀ ਸਾਡੇ, ਏਸੀ ਵਾਲੇ ਲਾ ਲਓ ਚਾਹੇ ਕੂਲਰ ਵਾਲੇ ਲਾ ਲਓ, ਇਹ ਕਮਰੇ ਦਾ ਤਾਂ ਪਹਿਲਾਂ ਹੀ ਟੁੱਟ ਗਿਆ ਤਾ, ਜਿਹੜਾ ਜਿਹੜਾ ਸਾਡੇ ਵਾਲੇ ਕਮਰੇ ਦਾ ਉਹ ਰਾਤ ਟੁੱਟ ਗਿਆ ਜੀ।
ਸਭ ਟੁੱਟ ਗਏ ਜੀ। ਦੂਆ ਫੇਰ ਟੁੱਟ ਗਿਆ ਹੈ ਰਾਤ।
ਹਾਂਜੀ।
ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਦੂਆ
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ।
ਧੁੱਪ ਦੇਖ ਲਓ ਕਿਹੋ ਜਿਹੀ ਨਿਕਲੀ ਆ, ਜਾਂ ਬੱਦਲ ਜਾ ਜਾਂਦਾ ਨਾ ਮੂਹਰੇ ਫਿਰ ਤਾਂ ਠੰਡੀ ਲੱਗਦੀ ਆ ਦੱਖਣ ਦੀ ਹਵਾ।
ਹਾਂ ਪਰ ਹਾਂ, ਮੈਂ ਵੀ ਉਹੀ ਕਹਿਣ ਲੱਗੀ ਸੀ ਥੋੜੀ ਦੇਰ ਪਹਿਲਾਂ ਮੈਂ ਬਾਹਰ ਆਈ ਜਦ ਐਨ ਬੱਦਲਵਾਈ ਹੋਈ ਵੀ ਸੀ, ਮੈਂ ਕਿਹਾ ਲੈ ਵੀ ਮੀਂਹ ਆ ਜਾਣਾ।
ਹਾਂ
ਹੁਣ ਆਹ ਦੇਖ ਲੈ ਰੱਬ ਦੇ ਰੰਗ ਬਸ।
ਆਲੂ ਅੰਦਰ ਕਰ ਦੇਣੇ ਤੇ,
ਆਲੂ ਮੈਂ ਵਿੱਕੀ ਤੇ ਟੋਕਰੀ ਚ ਚੁਕਵਾਉਣੀ ਆ ਨਾਲੇ ਤੇ
ਕਿਉਂਕਿ ਨਾ ਉਰੇ ਧੁੱਪਾਂ ਚ ਇਹਨਾਂ ਨਹੀਂ ਖਰਾਬ ਹੋ।
ਕਰਨ ਚੱਕੋ ਦੋ ਜਣੇ ਚੱਕ
ਅੱਜੇ ਕੱਢੇ ਤੇ ਆਲੂ ਹੈ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਕੱਪੜੇ ਥੋੜੀ ਲਪੇਟਨੇ ਆਣੇ।
ਲੈ ਲੈ, ਬੱਲੇ ਤੇਰੇ ਕੱਪੜੇ ਨਹੀਂ ਲਵੇੜਨੇ, ਤੇਰੇ ਨਾਲ ਤਾਂ ਰੀਤ ਚੰਗੀ ਆ, ਬਿਨਾਂ ਕਿਸੇ ਤੇ ਲੱਗਣ ਲੱਗ ਗਈ ਉਹ।
ਚਲੋ
ਹਾਂ ਕਿਸ ਚੱਕ
ਚੱਕ ਕਰ ਇੱਧਰ ਦੇ, ਚੱਕ ਇੱਧਰ ਦੇ ਗਿੱਲੀ ਟੋਕਰੀ। ਚੱਲ ਚੱਲ।
ਇਹਨਾਂ ਨੂੰ ਅੰਦਰ ਰੱਖ ਦੋ। ਆ ਵੀ ਆਲੂ ਚੱਕ ਪੁੱਤ, ਪੁੱਤ ਆਲੂ ਚੱਕ ਕੇ ਅੰਦਰ ਲੈ ਜਾ। ਲੈ
ਉਹਨੂੰ ਚੱਕਣਾ ਮੈਂ ਚਿੱਟਾ
ਚਲੋ, ਤੈਂ ਸਿੱਟ ਤਾਂ ਮੈਂ ਚੱਕ ਲੈਂਦਾ ਜੇ ਤੈਂ ਸਿੱਟ ਤਾ। ਓਹੋ ਪੁਲਿਸ ਜੀ, ਚਲੋ ਪੁਲਿਸ ਜੀ, ਮੈਨੂੰ ਵੀ ਆ ਜਾਣ ਦਿਓ ਜੀ ਅੰਦਰ, ਮੈਨੂੰ ਵੀ ਬੰਦ ਕਰ ਲਓ ਜੀ, ਉਹ ਮੈਨੂੰ ਵੀ ਅੰਦਰ ਬੰਦ ਕਰ ਲਓ ਜੀ, ਮੈਂ ਵੀ ਅੰਦਰ ਬੰਦ ਹੋਣਾ ਜੀ, ਖੜ ਜਾ।
ਚਿੱਟਾ। ਮੈਂ ਆਰਡਰ ਦਿੰਦਾ, ਜਾਣ ਦੋ।
ਹਾਂ ਚਲ ਆ ਜਾਓ,
ਡੈਡੀ, ਤੁਹਾਨੂੰ ਇੱਕ ਸਰਪ੍ਰਾਈਜ਼ ਵੀ ਦੇਣਾ ਹਜੇ।
ਸਰਪ੍ਰਾਈਜ਼ ਦੇਖਾਂਗੇ ਕਿਆ ਮਿਲਦਾ।
12:30 ਹੋ ਗਏ।
ਚਲੋ ਚਲੋ
ਮਾਸੀ, ਡੈਡੀ ਨੂੰ ਦੱਸਿਆ ਤਾਂ ਨਹੀਂ?
ਕਿੱਥੇ?
ਦੱਸਿਆ ਤਾਂ ਨਹੀਂ?
ਨਹੀਂ ਨਹੀਂ, ਹਜੇ ਨਹੀਂ ਦੱਸਿਆ ਮੈਂ ਡੈਡੀ ਨੂੰ, ਜਦੇ ਦੱਸੂਗੀ। ਮੈਂ ਆਖਿਆ ਵੀ ਚੱਲ ਹਾਂ ਚਲਾਉਣਾ ਤਾਂ ਉਹਨੇ ਨੇ ਗੱਡੀ
ਉੱਥੇ ਪਹੁੰਚ ਕੇ ਦੱਸੂਗਾ ਜਦੇ ਸਰਪ੍ਰਾਈਜ਼।
ਚਲੋ,
ਤੇ ਜੇ ਨਾ ਹੀ ਪਹੁੰਚੇ ਉੱਥੇ ਫੇਰ ਕਿਆ ਕਰੂੰਗੇ? ਦੱਸਿਓ ਮਾੜਾ ਜਿਹਾ ਕਰਨ। ਕੋਈ ਨਹੀਂ ਪਹੁੰਚੂਗਾ ਡੈਡੀ।
ਇੱਥੇ ਨੂੰ ਏਸੀ ਕੂਲਰ ਲੱਗ ਗਿਆ ਜੀ ਸਾਡਾ। ਸੰਦੀਪ ਕੱਦੀ ਰੌਲਾ ਪਾਉਂਦੀ ਸੀ ਵੀ ਏਸੀ ਕੂਲਰ ਚਾਹੀਦਾ, ਏਸੀ ਕੂਲਰ ਚਾਹੀਦਾ,
ਕੱਲ ਮਿਲ ਗਿਆ ਏਸੀ ਕੂਲਰ।
ਏਸੀ ਕੂਲਰ ਮਿਲ ਗਿਆ। ਓਹੋ
ਕੱਪੜੇ ਗਿੱਲੇ ਆ ਮਤਲਬ।
ਆਹ ਹੋ ਗਿਆ ਜੀ ਕਾਂਡ, ਇੱਥੇ ਦਾ ਸੀਸਾ ਫੁੱਟ ਗਿਆ ਜੀ ਆਉਰੇ ਵਾਲਾ। ਚੱਲ ਕੋਈ ਨਹੀਂ, ਇਹ ਗਰੋਹ ਚੱਲਦਾ ਹੁੰਦਾ ਕੋਈ, ਕਹਿੰਦੇ ਕੰਚ ਫੁੱਟ ਜਾਵੇ ਘਰ ਦੇ ਵਿੱਚ ਤਾਂ ਗਰੋਹ ਟਲ ਜਾਂਦਾ, ਚਾਹੇ ਸਰ੍ਹੋਂ ਦਾ ਤੇਲ।
ਚੰਗਾ ਹੁੰਦਾ ਹਨਾ,
ਹਾਂ, ਚਾਹੇ ਸਰ੍ਹੋਂ ਦਾ ਤੇਲ।
ਕੰਚ ਡੁੱਲਣਾ ਚੰਗਾ ਹੁੰਦਾ ਨਾ, ਫੁੱਟਣ।
ਡੁੱਲਣਾ ਨਹੀਂ ਫੁੱਟਣਾ। ਜੇ ਆ ਫੁੱਟਾ ਸੀਸਾ ਰੱਖਿਆ ਹੈ, ਜਿਵੇਂ ਹੁਣ ਆਹ ਰੱਖਿਆ ਵਾ ਅਲਮਾਰੀ ਦਾ, ਇਹ ਮਾੜਾ ਹੁੰਦਾ।
ਇਹ ਮਾੜਾ।
ਹੁਣ ਕਿਆ ਮੰਨੂਗੇ ਤੁਸੀਂ? ਹੱਥ ਕਾਹਨੂੰ ਰਗੜਦਾ ਪੁੱਤ, ਵੱਢ ਹੋ ਜਾਣਾ ਉਹਨੇ।
ਨਹੀਂ ਵੱਢੂੰਗਾ।
ਚਲੋ ਆਈ ਸਰਦਾਰ ਜੀ, ਚਲੋ ਜੀ। ਕਿੰਨੇ ਪੈਸੇ
ਮੇਰਾ ਪਰਸ
ਕਿੰਨੇ ਵਾਰ ਕਿੰਨੇ ਪੈਸੇ?
ਦੰਨੀ ਜੀ?
ਕਾ ਡੈਡੀ ਮੈਂ ਉਧਰੋਂ ਰੁਮਾਲ ਵੀ ਲਿਆ ਦੇ।
ਲੈ ਆ ਲੈ, ਇਹ ਅੱਜ ਦਰਵਾਜ਼ੇ ਬੰਦ ਕਰੀ ਫਿਰ ਜਾਂਦੀ, ਜੇਲਰ ਬਣੀ ਫਿਰਦੀ ਆ। ਲੈ ਜਿਹੜਾ ਦੇਖ ਜਿੱਥੇ ਜਿਹੜਾ ਦੇਖ ਉੱਥੇ ਹੀ ਬੰਦ ਕਰ ਦਿੰਦੀ ਐ।
ਆ ਲੈ।
ਲਾ ਲਾ ਦੇ ਘੜੀ।
ਇੱਕ ਮਿੰਟ।
ਹਾਂ,
ਕੁਛ ਨਹੀਂ ਆਉਣਾ ਹੁਣ ਤਾਂ ਕਹਿੰਦੀ ਬਾਹਰ।
ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਸਭ ਦਾ ਸੁੱਖ ਦਾ ਟਾਈਮ ਲੈ। ਵੈਸੇ ਮੋਬਾਈਲ ਆ ਘੜੀਆਂ ਕੁੜੀਆਂ ਤਾਂ ਖਾਏ ਗਏ।
ਵੈਸੇ ਤੁਹਾਡਾ ਪਹਿਲਾ ਬਰਥਡੇ ਗਿਫਟ ਆ ਵਾਲਾ ਤਾਂ ਇਹ।
ਹਾਂ, ਪੈਸੇ ਮੈਂ ਦਿੱਤੇ ਤੇ 1500 ਰੁਪਈਆ ਲੱਤਾ ਸੰਦੀਪ ਨੇ ਤਾਂ ਹੈ।
ਗਿਫਟ ਦਿੱਤਾ ਤਾਂ ਹੈ।
ਹਾਂ,
ਠੀਕ ਵੀ ਆ ਟਾਈਮ ਤੋਂ।
ਟਾਈਮ 12 ਵੱਜ ਕੇ 20 ਮਿੰਟ ਹੋ ਗਏ ਨਾ।
ਚਲੋ ਚੱਲੀਏ, ਲੇਟ ਹੁੰਦੇ ਬਹੁਤ।
12:20 ਨਹੀਂ ਹੋਏ, 25 ਹੋ ਗਏ।
ਰਵਾਲ ਆ ਗਿਆ।
ਹਾਂ, ਕਿਆ ਹੋ ਗਿਆ?
ਡੈਡੀ, ਡੈਡੀ ਦੇਖੋ, ਖਾਲਸਾ ਕੋਲ ਸਿੱਖਿਆ ਮੈਂ ਛੋਟੇ ਹੁੰਦੇ।
ਆ ਡਾਲਾ ਵਿੱਚ ਰੱਖਣੀ।
ਐਕਣੀ ਪੁੱਤ ਤਾਂ ਤੇ ਮੂੰਹ ਪਰ ਮਾਰ ਦੇਣਾ।
ਨਹੀਂ ਡੈਡੀ, ਤਾਂ ਹੀ ਤਾਂ ਡੈਡੀ, ਤਾਂ ਹੀ ਤਾਂ ਮੈਂ ਇੱਧਰੋਂ ਖੜਾ ਕੰਧ ਤੋਂ ਵੱਜੇ ਜਾਂ ਇੱਧਰੋਂ ਖੜਾ ਤਾਂ ਵੱਜੂ ਸ਼ਾਇਦ।
ਤੈਂ ਕਿਆ ਕਰਨਾ? ਪੁਲਿਸ ਫੜਾ ਤਾਂ ਉਹਨੂੰ ਮੰਗਦੀ ਫੜਾ ਹੀ ਦੇਖਤਾ ਕਿਆ ਕਰਦੀ ਉਹ, ਕਿਆ ਕਰਦੀ ਦੇਖਤਾ। ਫੜਾ ਦੇ ਪਿਆਰ ਨਾਲ ਯਾਰ।
ਖੜ ਜਾ, ਅੱਖਾਂ ਬੰਦ ਕਰ, ਅੱਖਾਂ ਬੰਦ ਕਰ।
ਪਾਸੇ ਤੁਰ ਜਾਓ।
ਦੇਖ ਦੋ ਇੱਕ ਲੈ।
ਪਾਣੀ ਦੀ ਬੋਤਲ ਕੱਢ ਲਈ।
ਮੈਂ ਪਹਿਲੇ
ਓ ਯਾਰ, ਮੈਨੂੰ ਕੱਚੀ ਲੱਸੀ ਦਾ ਗਲਾਸ ਪਿਲਾ ਦਿਓ ਇੱਕ।
ਚਲੋ ਜੀ।
ਮੈਂ ਕੱਚੀ ਲੱਸੀ ਦਾ ਗਲਾਸ ਮੰਗਿਆ ਇੱਕ।
ਇੱਕ ਮਿੰਟ ਲਿਆਈ ਵੀ।
ਹਾਂ,
ਡੈਡੀ, ਫਿਰ ਛੱਡ ਕੇ ਕੰਮ ਕਰਨਾ ਪਊਗਾ ਉੱਥੇ ਜਾ ਕੇ।
ਉਹ ਕੋਈ ਨਹੀਂ, ਪਹਿਲਾਂ ਪਹੁੰਚ ਤਾਂ ਜਾ ਕਿਤੇ, ਉੱਥੇ ਜਾ ਕੇ ਇੱਥੇ ਜਾ ਕੇ ਪਤਾ ਨਹੀਂ ਕਿੱਥੇ ਨੂੰ ਚੱਲਿਆ ਤੂੰ।
ਅਦਾ
ਖੇਤ ਦੇ ਨਾਲ ਉਹਨੂੰ ਤੈਨੂੰ ਬੁਖਾਰ ਚੜ੍ਹ ਜਾਂਦਾ ਜੇ ਤੈਨੂੰ ਕਹਿ ਦਵਾਂ ਵੀ ਪਨੀਰੀ ਨੂੰ ਪਾਣੀ ਲਾਉਣਾ, ਚੱਲ ਚੱਲੀਏ।
ਚਲੋ ਚੱਲੀਏ, ਚਲੋ ਚੱਲੀਏ। ਨਾ ਨਾ, ਪਰ ਉੱਥੇ ਨਹੀਂ।
ਬੰਨਦੇ ਆ, ਬੰਨਦੇ ਆ, ਮੈਂ ਮਾਈ ਡੈਡੀ ਨੂੰ ਲੱਸੀ ਦੇ ਦਾਂ।
ਵਾਹਿਗੁਰੂ ਸੱਚਾ ਪਾਤਸ਼ਾਹ,
ਜਿਹੜਾ ਦੇਖੋ ਨਿਆਣਾ ਆਪਣੀ ਚੌਧਰ ਕਰਦਾ।
ਸਭ ਪਾਸੇ ਰੱਖਿਓ ਸੁੱਖ। ਹਾਂ ਪੁੱਤ, ਉਹ ਵੀਰ ਜੀ ਤੇ ਬਣਾ ਲੈ ਚੱਲ।
ਕਿਆ ਕਰਨ ਕਿੱਕ ਨਾ ਬੰਨਣਾ ਸਿਰ ਪਰ?
ਜਿਵੇਂ ਪਾਪਾ ਬੰਨਦੇ ਆ।
ਸਿਰ ਪਰ।
ਦੇ ਦੇ।
ਅੱਛਾ, ਮੂੰਹ ਪਰ ਬੰਨਣਾ ਇਹਨੇ, ਇਹਦੇ ਮੂੰਹ ਪਰ ਬੰਨਣਾ। ਉਹ ਆਹੋ ਇੱਥੇ।
ਉਹ ਛੱਡ
ਉਹ ਆਏ ਕਰਕੇ
ਲੈ ਹੁਣ ਜਦ ਤੈਨੂੰ ਉਹ ਕਹਿੰਦੀ ਤੀ ਜਦ ਬੰਨਦਾ ਨਹੀਂ ਤਾਂ ਹੁਣ।
ਹਾਂ, ਉਹ ਕੱਲ ਤਾਂ ਵੀਰ ਜੀ ਦੇਖ ਲਏ ਨੇ ਬੰਦੇ।
ਹਾਂ, ਦੁੱਧ ਦੀ ਮਲਾਈ ਪਾ ਕੇ ਕੱਚੀ ਲੱਸੀ ਤਿਆਰ ਆ ਜੀ।
ਖੜ ਜਾ ਛਿੱਬੜ, ਇਹਨੂੰ ਬਾਂਦਰ ਨੂੰ ਨਾ ਫੜਾ ਫੜ ਕੇ ਕੁੱਟੋ।
ਚਲੋ ਜੀ, ਇਹਦਾ ਡਾਕੂ ਜਗੀਰਾ ਸਿੰਘ ਬਣ ਗਿਆ ਜੀ।
ਆ ਦੋ ਖੜ ਦੋ, ਖੜ ਦੋ।
ਹੈ
ਆ ਦੋ ਚੁੰਡੀਆਂ ਅੰਦਰ ਕਰ ਦਿੰਦੇ।
ਸੁਖਵੀਰ, ਆਪਣੇ ਵਾਲਾ ਫੋਨ ਚੱਕ ਲਾ।
ਇਹ ਮੈਂ ਕਿਆ ਕਰਨਾ ਫੋਨ ਲੈ,
ਆ ਵੀ ਗੇਟ ਲਾ ਦੋ।
ਮੈਂ ਚੱਕ ਲੈਣਾ ਆਪਣੇ ਵਾਲਾ।
ਮੈਂ ਕੱਲੀ ਚੱਲੀ ਆ।
ਗੇਟ ਲਾ ਦੇ ਵੀ।
ਚਲੋ ਰੱਖ ਦੇ ਫੋਨ, ਆ ਚੋਰੀ ਹੋ ਜਾਣਾ ਉੱਥੇ।
ਡੈਡੀ ਕੋਲੇ ਹੋਊਗਾ ਮੇਰੇ ਕੋਲ ਫੋਨ। ਤਾਂ ਮਾਸੀ ਦੇ 35,000 ਵਾਲੇ ਪਰਸ 'ਚ। ਰੱਖ ਵਿੱਚ।
ਫੜਾ ਦੇ।
ਫੜਾ ਦੇ।
ਚਲੋ।
ਪਰਸ ਖੋਲ ਲੈ।
ਹਾਂ, ਕੱਲ ਗਏ ਨੇ।
ਤੇਰਾ ਕਿਹੜਾ ਫੋਨ ਆ ਭਾਈ? ਹੈਂ?
ਚਲੋ ਫਿਰ, ਸਭ ਤੋਂ ਜ਼ਿਆਦਾ ਲੇਟ ਵੀ। ਚਲੋ।
ਚਲ ਪਾਪਾ।
ਹਾਂ ਪੁੱਤ। ਓਏ।
ਗਲਾਸ ਵੀ ਰੱਖ ਕੇ ਆਣਾ ਪਾਪਾ ਜੀ।
ਠੀਕ ਹੈ ਜੀ। ਵਾਹਿਗੁਰੂ ਸਤਨਾਮ, ਧੰਨ ਮਹਾਰਾਜ। ਪਹੁੰਚ ਗਏ ਜੀ ਦਾਊ ਸਾਹਿਬ ਬਾਬਿਆਂ ਦੇ। ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ, ਸਭ ਨੂੰ ਰੱਖਿਓ ਚੜ੍ਹਦੀ ਕਲਾ 'ਚ। ਤੇ ਸੰਦੀਪ ਰਾਣੀ ਕਿੱਧਰ ਲੰਘ ਗਈਆਂ? ਆਹ ਵੀ ਚੀਜ਼ ਸੀ, ਬਚਪਨ ਯਾਦ ਆ ਜਾਂਦਾ ਇਹਨਾਂ ਨੂੰ ਦੇਖ ਕੇ। ਬਹੁਤ ਅਸੀਂ ਲੈ ਲੈ ਮੇਲਿਆਂ 'ਚ ਘੁਮਾਈਆਂ ਇਹ ਹਵਾ ਦੇ ਵਿੱਚ। ਹਵਾ ਵਾਲੇ ਰੁੱਖ ਨੂੰ ਭੱਜਣਾ ਇਹਨਾਂ ਨੂੰ ਲੈ ਕੇ ਬਸ ਫਿਰ। ਸਤਨਾਮ ਵਾਹਿਗੁਰੂ। ਆ ਧੋਏ ਬੁੱਗੇ ਹੱਥ ਮੇਰੇ ਵੀ। ਆ ਪਾਏ ਪੁੱਤ ਪਾਣੀ ਹੱਥ ਤੇ, ਇੱਧਰਲੇ ਹੱਥ ਤੇ ਵੀ ਪਾ ਦਿਓ। ਚਲੋ ਫਿਰ ਚਲੋ, ਛਾਵਾਂ ਹੋ ਗਈ। ਮਹਾਰਾਜ ਸੱਚਾ ਪਾਤਸ਼ਾਹ ਸੁੱਖ ਰੱਖਿਓ ਸਭ ਪਾਸੇ।
ਮਾਮਾ ਕਹਦੇ ਬੱਦਲ ਹੋ ਗਏ, ਬੱਦਲ।
ਹਾਂ, ਬੱਦਲ ਹੋ ਗਏ, ਛਾਵਾਂ ਹੋ ਗਈ, ਛਾਵਾਂ। ਜਾਂ ਘਰ ਤੇ ਤੁਰੇ ਤੇ ਧੁੱਪ ਕਿਹੜੇ ਹਿਸਾਬ ਨਾਲ ਪੈਂਦੀ ਦੀ ਪਤਾ ਤੈਨੂੰ। ਵਾਹਿਗੁਰੂ ਸੱਚਾ ਪਾਤਸ਼ਾਹ। ਚੱਲ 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 ਕਰਨ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਮਹਾਰਾਜ ਸੱਚਾ ਪਾਤਸ਼ਾਹ। ਪੂਰਾ ਇਕੱਠ ਆ ਜੀ ਸੰਗਤਾਂ ਦਾ ਅੱਜ। ਕੁਛ ਮੌਸਮ ਦੇ ਉਹਦੇ ਕਰਕੇ ਵੀ ਹੈਗਾ, ਅੱਜ ਮੌਸਮ ਠੰਡਾ ਉਹਦੇ ਕਰਕੇ, ਤੇ ਕੁਛ ਵਾਹਿਗੁਰੂ ਦੀ ਕਿਰਪਾ ਨਾਲ ਕਣਕ ਆਈ ਵੀ ਆ, ਉਹਦੇ ਕਰਕੇ ਵੀ ਹੈਗਾ ਜੀ। ਮਹਾਰਾਜ ਸੱਚਾ ਪਾਤਸ਼ਾਹ, ਧੰਨ ਵਾਹਿਗੁਰੂ ਸੱਚਾ ਪਾਤਸ਼ਾਹ।
ਨਹੀਂ ਤਾਂ ਮੰਮਾ ਨੂੰ ਬੁਲਾ ਲਿਆ।
ਨਮਸਕਾਰ ਕਰਿਆ ਜੀ। ਤੇ ਆ ਖੜਾ ਜੀ ਕਟਹਲ ਦਾ ਬੂਟਾ।
ਖੰਡ ਰਹੂਗੀ।
ਇਹਨੂੰ ਨਾ ਛੇੜੋ। ਤੇ ਇਹਦੇ ਉੱਪਰ ਲੱਗੇ ਪਏ ਜੀ ਚੀਕੂ। ਚੀਕੂ ਦਾ ਬੂਟਾ ਹੋ ਗਿਆ। ਤੇ ਇੱਧਰ ਹੋ ਗਿਆ ਜੀ ਬਿੱਲਾਂ ਦਾ। ਹਾਂ ਪੁੱਤ। ਹਾਂ ਹਾਂ, ਘਰ ਪਿਆ, ਬਣਾਉਣੀ ਆਪਾਂ ਨੇ ਸਬਜ਼ੀ, ਪਾਪਾ ਲੈ ਕੇ ਆਏ ਤੇ ਇਹਦੀ ਸਬਜ਼ੀ ਬਣਾਉਂਗੇ।
ਪੈਸੇ ਨਹੀਂ ਹੁੰਦਾ ਪੈਸੇ।
ਹੂੰ।
ਪਾਸੇ ਨਹੀਂ ਹੁੰਦਾ ਪਾਸੇ।
ਪਾਸੇ ਕਾਹਦੇ ਵਾਸਤੇ ਕਰਨਾ ਤਾਂ ਹੈ? ਹੂੰ, ਹਾਂ ਹਾਂ ਹਾਂ।
ਕੋਇਲ ਡੈਡੀ, ਕੋਇਲ ਉੱਪਰ।
ਆ ਵੀ ਬਿੱਲਾਂ ਦਾ ਬੂਟਾ। ਹਾਂ, ਚਲੋ ਚਲੋ ਚਲੋ, ਮੱਥਾ ਟੇਕੋ, ਚਲੋ ਚਲੋ ਉਧਰ ਨੂੰ। ਇਹਨੂੰ ਵੀ ਫੜ ਲਿਆ ਰੀਤ ਨੂੰ, ਚੱਲ।
ਤੇ ਉੱਪਰ ਕੋਇਲ ਆ ਸਾਹਮਣੇ ਉੱਪਰ।
ਹਾਂ, ਬੈਠੀ ਆ, ਦਿਖਣੀ ਨਹੀਂ ਹੈਗੀ ਹੁਣ ਇਹ। ਉੱਪਰ ਤਾਂ ਸੂਰਜ ਦਾ ਰੋਸ਼ਨੀ ਪੈਂਦੀ ਨਾ। ਆ ਬੈਠੀ ਆ।
ਪਾਪਾ ਜੀ।
ਹਾਂ, ਉਹ ਨਹੀਂ ਪੁੱਤ ਟੁੱਟਣੇ ਹੁਣ, ਉਹਦੇ ਬਾਅਦ ਤਾਂ ਡੰਡਾ ਬਹੁਤ ਲੰਬਾ ਚਾਹੀਦਾ ਤਾਂ ਟੁੱਟਣੇ ਬਿੱਲ, ਐ ਨਹੀਂ ਟੁੱਟਣੇ ਹੈਗੇ।
ਨਹੀਂ, ਜਦ ਪੱਕ ਗਿਆ ਨਾ ਫਿਰ ਟੁੱਟ ਜਾਣੇ, ਆਪੇ ਗਿਰ ਜੂ ਹੈ ਨਾ।
ਵਿੱਚ ਪੱਕੇ ਹੋਏ ਆ, ਪੀਲੇ ਹੋ ਗਏ ਨਾ ਜਿਹੜੇ ਆ ਨਾ, ਇਹ ਪੱਕੇ ਆ।
ਚੜ ਦੋਗੇ ਡੈਡੀ?
ਨਹੀਂ, ਚੱਲ ਪਹਿਲਾਂ ਮੱਥਾ ਟੇਕ ਲਓ ਯਾਰ।
ਹਾਂ ਪੁੱਤ, ਆ ਜਾਓ।
ਵਾਹਿਗੁਰੂ ਸਤਿਨਾਮ, ਧੰਨ ਮਹਾਰਾਜ ਸੱਚਾ ਪਾਤਸ਼ਾਹ। ਜੋ ਸਕੂਨ ਇੱਥੇ ਆ ਕੇ ਮਿਲਦਾ, ਬਹੁਤ ਜਿਹੜਾ ਆਉਂਦਾ ਉਹੀ ਜਾਣਦਾ ਜੀ ਇਹਨੂੰ। ਵਾਹਿਗੁਰੂ। ਹਾਂ ਪੁੱਤ, ਮਹਾਰਾਜ ਸੱਚਾ ਪਾਤਸ਼ਾਹ। ਪੈਸੇ ਹੁਣ ਪੁੱਤ ਹੈ ਨਹੀਂ ਖੁੱਲੇ ਮੇਰੇ ਕੋਲ ਇਸ ਟਾਈਮ, ਮੰਮਾ ਕੋਲ ਸੀ, ਮੰਮਾ ਉਧਰ ਚਲ ਗਈ, ਜਦ ਤੱਕ ਤੂੰ ਆਈ ਨਹੀਂ ਮੰਮਾ ਨਾਲ ਆਇਆ।
ਡੈਡੀ, ਤੁਹਾਨੂੰ ਉੱਪਰ ਤੇ ਦਿਖਦਾ ਆ?
ਕਿਆ?
ਇੱਥੇ ਉਰੇ ਨੂੰ ਦਿਖ ਸਕਦਾ ਨਾ?
ਕੁਛ ਨਹੀਂ, ਉਰੇ ਨੂੰ ਨਹੀਂ ਦਿਖਦਾ ਹੈਗਾ ਜਾਲੀ ਚ ਨੂੰ ਤੁਹਾਨੂੰ।
ਨਾ।
ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖਿਓ। ਹੂੰ, ਇਹਦਾ ਹੱਥ ਫੜ ਲਾ, ਰਹਿਣ ਦੇ, ਕਾਂ ਘੁੰਮ ਜੂ ਕਰਨ ਤੇਰਾ ਪਾਦਾ ਹੈ।
ਕਿਆ ਪਤਾ ਘੁੰਮ ਜਾਵੇ।
ਹਾਂ, ਚੱਲ ਆ ਜਾ। ਧੁੱਪ ਨਿਕਲੇ ਜੀ ਹੁਣ, ਸਾਰੇ ਪਾਰਕ ਦੀ ਛਾਵਾਂ ਚ ਨੂੰ ਬਹਿੰਦੇ ਆ। ਚੱਲ ਮੰਮਾ ਕੋਲ ਉੱਥੇ ਉਹ ਖੜੀਆਂ ਉਹ। ਜੇ ਉਹਨਾਂ ਨੂੰ ਡੀਕਣਾ ਫਿਰ ਤਾਂ ਬਹਿ ਜਾਓ ਜੈਸਮੀਨਾਂ ਨੂੰ, ਜੇ ਨਹੀਂ ਇਹ ਬਹਿ ਗਏ ਆ ਮੇਰਾ ਪੁੱਤ। ਸਤਨਾਮ ਸ਼੍ਰੀ ਵਾਹਿਗੁਰੂ।
ਮਹਾਰਾਜ ਵਾਹਿਗੁਰੂ ਵਾਹਿਗੁਰੂ ਸਤਿਨਾਮ। ਸਾਰਿਆਂ ਨੂੰ ਮਹਾਰਾਜ ਰੱਖਿਓ ਚੜ੍ਹਦੀ ਕਲਾ 'ਚ ਤੇ ਸਾਰਿਆਂ ਦੀਆਂ ਕਰੋ ਜੀ ਮਨੋਕਾਮਨਾਵਾਂ ਪੂਰੀਆਂ। ਤੇ ਹਾਂਜੀ,
ਮੱਥਾ ਟੇਕ ਕੇ ਹਟੇ ਆਂ। ਹਾਂਜੀ, ਠੀਕ।
ਕਿਆ ਕਹਿੰਦੇ, ਕਿੱਥੇ ਆ?
ਲੰਗਰ ਛਕ ਕੇ ਹਟੇ।
ਅੱਛਾ, ਆਉਣਾ ਉਹਨਾਂ ਨੇ ਹੁਣ ਉਰੇ ਨੂੰ, ਫਿਰ ਹੁਣ ਮਿਲ ਲਓ ਬਸ ਉਹਨਾਂ ਨੂੰ ਜਾਂਦੇ ਜਾਂਦੇ, ਉੱਥੇ ਗੱਡੀ 'ਚ ਬਹਿਣ ਲੱਗੇ ਉਹਨਾਂ ਨੂੰ ਮਿਲ ਕੇ।
ਚਲੋ
ਰੀਤ ਨੂੰ ਦੇਖ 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 ਦੇਖ।
ਹੁਣ ਦੇਖਿਓ, ਇਹਨੇ ਦੇਖਿਓ ਕਿਆ ਹੋਊਗਾ, ਇਹਨੇ ਦੇਖਿਓ, ਖੜ ਤੇ ਦੇਖਿਓ, ਗਿਰ ਗਈ।
ਚਲੋ ਕੋਈ ਨਾ, ਨਿਆਣੇ ਖਲਾਉਂਦਾ
ਕਿਆ ਹੋ ਗਿਆ? ਚੱਕਰ ਆਉਂਦੇ ਆ? ਹਾਂ ਲੈ
ਇਹਨੂੰ ਟਾਲ ਲੂੰਗਾ।
ਬਾਬਾ ਜੀ ਆ ਜਾਓ ਜੀ।
ਪੂਰੀ ਬਹਿ ਜਾਓ ਜੀ, ਬਹਿ ਜਾਓ, 5 ਮਿੰਟ ਬਹਿ ਜਾਓ ਫਿਰ।
ਹੁਣ ਦੱਸ
ਅੱਛਾ ਮਾਂ ਨੂੰ ਬੈਠੋ ਰਹੋ। ਉਹ ਰੇ ਛਾਵਾਂ ਉਰੇ, ਤੇਰਾ ਰੁਮਾਲ ਤਾਂ ਖੋਲਤਾ। ਮਹਾਰਾਜ ਸੱਚਾ ਪਾਤਸ਼ਾਹ।
ਅੱਜ ਸੰਗਤ ਬਥੇਰੀ ਹੈ ਨਾ।
ਸੰਗਤ ਵਾਧੂ ਤੇ ਉਹ ਵੀ ਗੱਲ ਹੈਗੀ ਆ, ਕਿੰਨੀ ਸ਼ਾਂਤੀ ਜੀ ਆ,
ਬਾਬੇ ਦੇ ਦੁਆਰੇ ਤੇ ਖੜੀ ਆ, ਸਿਰ ਤੇ ਕੱਪੜਾ ਲੈ।
ਹਾਂ,
ਕਿੰਨੀ ਸ਼ਾਂਤੀ ਜੀ ਆਉਂਦੀ ਨਾ ਉਰੇ ਆ ਕੇ ਮਨ ਨੂੰ। ਪੁੱਤ ਨਹੀਂ, ਪਹਿਲਾਂ ਚੱਲ ਉਹ ਰੁਮਾਲ ਬੰਨ ਆ। ਬਾਬਾ ਜੀ ਆਇਆ, ਉਹਨੂੰ ਫੜ ਲਓ, ਰੀਤ ਨੂੰ ਫੜ ਲਓ ਫਿਰ।
ਚੱਲ ਬੈਠ ਜਾ।
ਇਹ ਮੰਨਦੀ ਨਹੀਂ ਜੇ ਕਹਿਣਾ ਨਾ।
ਉਰੇ ਆ ਕੇ ਬਹੁਤ ਦਿਲ ਜਿਹਾ ਲੱਗਦਾ ਨਾ।
ਡੈਡੀ ਐਂ ਲੱਗਦਾ ਨਾ ਏਸੀ ਲੱਗਿਆ ਹੋਇਆ।
ਏਸੀ ਉਹ ਲੱਗਿਆ ਵਾ ਪੁੱਤ, ਹੁਣ ਬਾਬਿਆਂ ਨੇ ਇੱਥੇ ਪਾਰਕ ਬਣਾਈ ਵੀ ਹੈ, ਏਸੀ ਉਹ ਲੱਗਿਆ ਵਾ ਇੱਕ ਲੇਖੇ ਦਾ ਹੁਣ।
ਖੜੀ ਨਾ ਹੁਣ।
ਕਟਹਲ ਕਿੱਡੇ ਕਿੱਡੇ ਬਿੱਲ।
ਹਾਂ, ਬਿੱਲ ਜਾਮਣ, ਇਹ ਜਾਮਣ ਨੂੰ ਪੂਰਾ ਫਲ ਵਾ। ਹਾਂ ਪੁੱਤ,
ਔਰ ਕੋਪੇ ਕੋਲ ਪਿਆ।
ਕਿਆ ਪਿਆ?
ਕੋਲ ਕੋਲ ਦੀ
ਆ ਜਾ,
ਕੋਲ ਕਿੱਥੇ ਆ ਉਰੇ?
ਕੋਲ ਬੋਲਦੀ
ਆ ਜਾ।
ਉਹ ਬੈਠੀ ਸਾਹਮਣੇ, ਉਹ ਬੈਠੀ ਸਾਹਮਣੇ ਪੈਤੇ ਕਰ।
ਲੈ, ਦਿਖੇ ਦਿਖੇ ਨਹੀਂ ਲੱਗਦਾ।
ਆ ਜਾ ਤੂੰ।
ਤੇ ਇਹਨੇ ਪਟਕਾ ਖੋਲ ਦੇਣਾ ਕਰਨ ਤੇਰਾ,
ਕਰਨ ਕਿਹੜਾ ਸੁਣਦਾ ਰੀਤ?
ਦੋਹੇ ਨਹੀਂ ਘੱਟ ਹੈਗੇ ਇਹ।
ਆਹ ਦੇਖ ਲੈ ਤੂੰ ਕਿਆ ਕਰਦੀ, ਮੈਂ ਤਾਂ ਸਮਝ ਨਹੀਂ ਆਉਂਦੀ ਇਹਦੀ ਵੀ ਸਿਰ ਤੇ ਕੱਪੜਾ ਲਈਦੇ ਹੁੰਦਾ ਬਾਬਿਆਂ ਦੇ ਘਰੇ।
ਤਾਂ ਬਾਬਾ ਜੀ ਨਾਲ
ਬਣਾ ਲਾ ਪੁੱਤ, ਸਿਰ ਪਰ ਬਣਾ ਲਾ। ਆਏ ਮੇਰਾ ਪੁੱਤ, ਸਤਿਨਾਮ ਵਾਹਿਗੁਰੂ ਕਰਕੇ
ਦੇਖਿਓ ਡੈਡੀ, ਹੁਣ ਦੇਖਿਓ, ਇਹਨੇ ਮੈਨੂੰ ਫੜਨ ਲੱਗ ਦੇਖਿਓ।
ਹੱਥ ਵੀ ਕਰੂੰਗੀ ਮੈਂ ਇਹਦੇ।
ਕਰਦੀ ਦੰਦਾ ਸਤਿਨਾਮ ਵਾਹਿਗੁਰੂ।
ਹੱਥ ਜੋੜ ਕੇ ਬੈਠੀ ਦਾ ਜੇ ਬੈਠੀ ਦਾ ਉਰੇ।
ਹਾਂ,
ਡੈਡੀ ਬਹਿ ਜਾਓ। ਹੱਥ ਜੋੜ ਕੇ ਬਹਿੰਦੇ ਨੇ ਚੌਂਕੜੀ ਮਾਰ ਕੇ।
ਡੈਡੀ ਪੀਟ ਪਟਾਰ ਗੋਲ ਗੋਲ ਧਾਰੇ ਲਓ।
ਕਿਆ ਕਰਦਾ?
ਮੇਰੇ ਵਿੱਚ ਰੱਖ।
ਹਾਂ,
ਇਹ ਕਹਿੰਦੀ ਆ ਵੀ ਗੋਲ ਧਾਰੇ ਦੇ ਵਿੱਚ ਫਿਰ ਲਈ ਅਸੀਂ।
ਏਦਾਂ ਬੈਠੀ ਦਾ ਹੁੰਦਾ ਹਨਾ।
ਹੱਥ ਜੋੜੀਦਾ ਹੁੰਦਾ, ਵਾਹਿਗੁਰੂ ਜੀ ਕਹੀਦਾ ਹੁੰਦਾ।
ਸ਼ੁਭੂ ਨਹੀਂ, ਸ਼ੁਭੂ ਸ਼ੁਭੂ
ਕਹ ਸ਼ਬਦ ਆ ਭਲਾ
ਚੱਲ ਹੁਣ ਪਤਾ ਨਹੀਂ ਕਿਆ ਕਰਨ ਲੱਗਿਆ ਲੈ।
ਉਹ ਖੇਲਣਾ ਇਹਨਾਂ ਨੇ ਗੋਲ ਗੋਲ ਘੁੰਮਣਾ। ਆ ਦੇ
ਆ ਜਾਨਵਰ ਕਿਆ ਵਧੀਆ ਲੱਗਦਾ ਬੋਲਦਾ ਮਗਰ।
ਹਾਂ,
ਨਾਨਕਿਆ ਬੋਲਦਾ ਹੁੰਦਾ ਇੱਕਣਾ,
ਕਟਰੂ ਕਟਰ।
ਨਾਨਕਿਆ ਬੋਲਦਾ ਹੁੰਦਾ ਇੱਕਣਾ।
ਜੰਗਲ ਦੇ ਵਿੱਚ ਸੁੰਨਸਾਨ ਜੇ ਚ।
ਹਾਂ, ਮੈਂ ਹੁਣ ਗਰਮੀਆਂ ਦੀਆਂ ਛੁੱਟੀਆਂ ਉੱਥੇ ਹੀ ਬਤੀਤ ਕਰਕੇ ਆਉਂਗਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਪਹੁੰਚ ਗਿਆ, ਸਾਡੀਆਂ ਸੰਗਤਾਂ ਵੀ ਪਹੁੰਚ ਗਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਹਾਏ ਮੇਰਾ ਬੱਚਾ।
ਹਾਂ,
ਸਤਿ ਸ਼੍ਰੀ ਅਕਾਲ ਤਾਂ ਨਹੀਂ ਬੁਲਾਈ ਨੂੰ।
ਇਹ ਮੇਰਾ ਪੁੱਤ, ਸਤਿ ਸ਼੍ਰੀ ਅਕਾਲ ਆ। ਗਾਮੀ ਬਹੁਤ ਕਈ ਫਿੱਦਾ ਅੱਜ ਤਾਂ।
ਨਾ ਹੋਰ ਹੀ ਗਰਮੀ ਬਹੁਤ ਆ।
ਤੂੰ ਵੀ ਸਤਿ ਸ੍ਰੀ ਅਕਾਲ ਬੁਲਾ ਦੇ ਭਾਈ, ਬੁਲਾ ਦੇ ਸਤਿ ਸ੍ਰੀ ਅਕਾਲ। ਤੇਰੀ ਵੀ ਸਤਿ ਸ੍ਰੀ ਅਕਾਲ ਕਬੂਲ ਆ। ਉਹ ਬੁਲਾਉਣੀ ਨਹੀਂ ਬੁਲਾਉਣੀ।
ਨਾ ਨਾ, ਹਲੇ ਰੁਕ ਜਾ।
ਹੂੰ।
ਰੁਕ ਜਾ ਪੁੱਤ, ਹਜੇ ਨਾ ਖੋਲੀ।
ਮੰਮੀ ਨੇ ਚੱਕਿਆ ਵਾ ਸੋਹਣੀ ਬਹੁਤ ਲੱਗਦੀ ਨਾ ਕਹਿੰਦੀ।
ਬੰਟੀ ਵੀ। ਹਾਂਜੀ ਹਾਂ।
ਬਾਜੀ ਨੇ
ਓਏ
ਨਾਨੀ ਕੋਲ ਆ ਗਿਆ ਵਿਹਲਾ।
ਇੱਧਰ ਇੱਧਰ ਦੇਖ ਮੈਂ ਕਿ ਨੂੰ ਮਨਕੀਰਤ। ਹੋਰ ਇਹ ਤਾਂ ਰੰਗ ਬਰੰਗੀ ਦੁਨੀਆ ਦੇਖਦਾ ਅੱਜ, ਕਹਿੰਦਾ ਕਿੱਥੇ ਪਹੁੰਚ ਗਿਆ ਮੈਂ, ਬਾਬਿਆਂ ਦੇ ਦਰਬਾਰ 'ਚ ਪਹੁੰਚ ਗਿਆ।
ਕਹਿੰਦਾ ਤੋਰਨ ਮਾ।
ਤੁਰਨ
ਥੱਲੇ ਦੇਖੋ ਨਹੀਂ।
ਨੂੰ ਫਿਰਦਾ, ਕਹਿੰਦਾ ਤੁਰ ਕੇ ਜਾਊਂਗਾ ਮੱਥਾ ਟੇਕਣ। ਲੈ ਆਨੂੰ ਵੀ ਪੁੱਛ ਲੈ, ਕਹਿੰਦੀ ਮੇਰੀ ਜੱਸੀ ਆ ਇਹ।
ਹਾਏ ਵੇ ਮਰ ਜਾ,
ਸਭ ਪਤਾ ਦੇਖ ਲਓ, ਸਭ ਪਤਾ ਜੀ, ਕਹਿੰਦੇ ਨਾਨੀ।
ਨਾਨੀ ਕਹਿੰਦਾ। ਦੇਖੀ ਨੂਰੇ, ਦੇਖੀ ਆ ਕੌਣ ਆ? ਆ ਕੌਣ ਆ ਪੁੱਤ? ਆ ਕੌਣ ਹੈ? ਆਹਾ ਆਹਾ ਆਹਾ, ਆ ਕੌਣ ਹੈ?
ਮੰਮਾ ਆ
ਨਾਨੀ।
ਨਾਨੀ।
ਪਛਾਣ ਹੋ ਗਈ ਇਹਨੂੰ।
ਮੈਂ ਕੌਣ ਆ? ਮੈਂ ਕੌਣ ਆ?
ਮਾਮਾ।
ਇਹ ਤੇਰਾ ਲੰਘਾਤਾ ਵਿਚਾਰੀ ਨੂੰ।
ਤੂੰ ਮਾਸੀ।
ਅੱਛਾ, ਮਾਮੂ ਕਿੱਥੇ ਆ, ਮਾਮੂ? ਕਹਿੰਦੀ ਮੈਂ ਕੌਣ?
ਮਾਮਾ, ਤੂੰ ਮੇਰੀ ਮਾਂ, ਤੇਰੀ ਮੰਮਾ। ਕਹਿੰਦੀ ਮੈਂ ਕੌਣ ਆ?
ਕਹਿੰਦੇ ਵੀ ਦੱਸ ਦੋ ਕੌਣ ਆ।
ਮੈਂ ਤੇਰੀ ਮੰਮਾ, ਤੂੰ ਮੇਰੀ ਮੰਮਾ।
ਮੰਮਾ।
ਉਹ ਕੌਣ ਆ ਪੁੱਤ?
ਉਹ ਕੌਣ
ਉਹ ਕਰਦੀ ਹੁੰਦੀ ਹੈ।
ਇਹ ਤਾਂ ਕਹਿੰਦੀ ਸੁੱਖੋ ਆ। ਉਧਰ ਭੈਣ ਜੀ ਦੀ ਗੱਲ ਸੁਣ ਲੋ, ਕਿਆ ਕਹਿੰਦੇ ਆ।
ਨਾਨੀ ਇੱਥੇ ਜਾਣਾ, ਨਾਨੀ ਉੱਥੇ, ਨਾਨੂ, ਮਾਛੀ
ਜਾਓ ਜਾਓ, ਜਾ ਜਾਇਆ।
ਜਾਓ ਮਾਮੂ ਕੋਲ।
ਮਾਸੀ ਤਾਂ ਮਾਮਾ ਚੱਕਣ ਲੱਗਿਆ ਨਹੀਂ, ਮਾਮਾ ਨਿਆਣਾ ਨਹੀਂ ਚੱਕਦਾ ਛੇਤੀ ਛੇਤੀ।
ਹਜੇ ਮਾਮਾ ਵਿਚਾਰਾ ਆਪ ਹੀ ਨਿਆਣਾ।
ਜਾ ਚੱਕ ਜਾ।
ਹਾਂ
ਆ ਜਾ।
ਨਾ।
ਉਹ ਹਜੇ ਕਹਿੰਦੀ ਮਾਮਾ ਵੀ ਨਿਆਣਾ ਹੀ ਹੈ। ਹੈ ਪਤਾ।
ਹਾਂ,
ਮਾਸੀ ਜਮੇ ਨਿਆਣੀ ਆ।
ਚਲੋ।
ਏ ਮਾਸੀ,
ਮਾਸੀ ਉਹ ਗੇਟ ਨਾਲ ਲਟਕਦੀ ਆ ਪਰ।
ਮਾਸੀ ਤਾਂ ਕੱਪੜੇ ਪਾਉਂਦੀ ਆ ਅਗਲੀ।
ਮਾਸੀ ਖੇਲਦੀ ਫਿਰਦੀ ਆ।
ਆ ਵੀ ਪਾਉਂਦਾ ਨਿੱਕਰਾਂ।
ਕਿੱਥੇ ਮਾਸੀ?
ਨਾ ਗੱਲ ਗੱਲ।
ਇਹੀ ਨਹੀਂ ਆਪਸ ਵਿੱਚ ਲੜੀ ਜਾਂਦੇ ਇਹ ਦੋ ਜਣੇ, ਉਹ ਤਾਂ ਨਿਆਣੀ ਆ।
ਰੱਖ ਲਓ।
ਚਲੋ ਫੇਰ ਮਿਲਦੇ ਆ ਜੀ ਤੁਹਾਨੂੰ।